ਲਓ ਜੀ, ਚੱਕ ਲਈਆਂ ਦਾਤੀਆਂ ਤੇ ਉਹ ਚੱਲਦੇ ਉੱਧਰ ਬਾਸਮਤੀ ਵੱਲ ਨੂੰ। ਆਪਣੇ ਲੱਗੇ ਆ ਘਰ ਦੇ ਮੈਂਬਰ ਬਾਸਮਤੀ ਵੱਢਣ ਤੇ ਮੈਂ ਅੱਜ ਹੀ ਆਇਆ ਇੱਧਰ ਨੂੰ। 3-4 ਦਿਨ ਹੋ ਗਏ। ਮੈਂ ਬੀਜ ਹੈਗਾ, ਸਰ੍ਹੋਂ ਬੀਜੀ ਆ, ਸਰ੍ਹੋਂ ਜੰਮ ਪਈ ਆ, ਨਿਕਲੀ ਆਉਂਦੀ ਆ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾਉਂਦੇ ਆ, ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਣਗੇ। ਆਪਾਂ ਵੀ ਠੀਕ ਆ। ਆਪਾਂ ਐਨ ਵਾਲ ਵੂਲ ਕਟਾ ਕੇ, ਕਟਿੰਗ ਕਰਾ ਕੇ ਤਾਂ ਹੁਣ ਬਾਸਮਤੀ ਵੱਢਣੀ ਆ। ਇੱਧਰ ਆ ਜੰਮ ਪਿਆ ਪੱਠੇ ਪੁੱਠੇ ਵੀ ਵੱਢ ਦਿੱਤੀ ਵੀ, ਬਾਸਮਤੀ ਦੀ ਕਮਾਲ ਕਰਤੀ। ਇਹ ਖੱਤਾ ਕੁ ਹੈਗਾ ਬਾਸਮਤੀ ਦਾ, ਕਰਾਤੀ ਧੰਨ ਧੰਨ। ਕੱਲ੍ਹ ਦੇ ਖਰੇ ਲੱਗੇ ਹੋ ਆ, ਕੱਲ੍ਹ ਖਰੇ ਪਰਸੋਂ ਦੇ, ਕੱਲ੍ਹ ਪਰਸੋਂ ਦੇ ਲੱਗੇ ਲੱਗਦੇ ਆ। ਕਾਫੀ ਵੱਢ ਦਿੱਤੀ ਬਈ। ਆਹ ਦੋ ਸ਼ੇਰ ਆ ਵੀ ਬੈਠੇ ਆ, ਇੱਕ ਤਾਂ ਫੋਨ ਦੇਖੀ ਜਾਂਦਾ ਆ। ਕੱਲ੍ਹ ਦੇ ਲੱਗੇ ਵੱਢਣ ਕਿ ਪਰਸੋਂ ਦੇ? ਕੱਲ੍ਹ ਲੱਗੇ, ਫੇਰ ਵੀ ਚੰਗੀ ਵੱਢ ਹੋ ਗਈ। ਹਾਂ ਵੀ ਸ਼ੇਰਾ, ਸਾਹ ਲੈਨਾ ਤੂੰ ਓਏ? ਲੈ, ਕੋਲ ਆ ਰੱਖਿਆ ਕੇਸਰ ਬਦਾਮ ਹੈਂ, ਕੇਸਰ ਬੂਲ, ਅਮੂਲ ਕੂਲ ਹੈ ਨਾ। ਹਾਂ ਦੇ ਕੀ ਦੇਖਦਾ ਆ? ਇੱਧਰ ਆ ਰਹਿ ਗਈ ਹੈ ਨਾ। ਆਹੋ, ਆ ਜਾ, ਦੇਖਦੇ ਆ। ਇੱਧਰੋਂ ਵੱਢਣੀ ਕਿ ਉੱਧਰੋਂ? ਹਾਂ, ਇੱਧਰੋਂ ਵੱਢਣੀ। ਉਹ ਲੱਗੇ ਵੱਢਣ ਉਹ ਤੇ ਉੱਧਰ ਬਾਸਮਤੀ। ਛਾਵੇਂ ਛਾਵੇਂ ਲੱਗਦੇ ਆਪਾਂ, ਹੈਂ। ਆ ਜਾ, ਇੱਧਰ ਨੂੰ ਆ ਜਾ। ਚੰਗੀ ਵੱਢ ਦਿੱਤੀ, ਥੋੜ੍ਹਾ ਹੀ ਰਹਿ ਗਿਆ ਹੁਣ ਤਾਂ, ਕਨਾਲ ਕੁ ਥਾਂ ਰਹਿ ਗਿਆ। ਸਫੈਦੇ ਵੀ ਆਪਣੇ ਹੋ ਗਏ, ਹੁਣ ਇਹਨਾਂ ਨੂੰ ਪਾਣੀ ਪਾਵਾਂਗੇ। ਆਹ ਦੇ ਸਫੈਦੇ, ਹਾਂ, ਆਹ ਦੇ ਹੋਏ ਆ। ਆਹੋ, ਇਹ ਇਹਨਾਂ ਨੂੰ ਪਾਣੀ ਪਾਉਣ ਵਾਲਾ। ਉੱਧਰ ਤਾਂ ਕੁੰਬਲਾਂ ਫੁੱਟੀ ਜਾਂਦੀਆਂ। ਪਾਉਣਾ ਪਾਣੀ ਇਹਨਾਂ ਨੂੰ। ਆਹ ਦੇ, ਆਹ ਕਿੱਡਾ ਹੋ ਗਿਆ ਓਏ ਜੱਸਾ ਸਿੰਘ। ਆਹ ਤੇ ਚੰਗਾ ਵੱਡਾ ਹੋ ਗਿਆ ਇਹ।
ਹਾਂ, ਚੱਲ ਆ ਜਾ, ਉਧਰ ਦੇਖਦੇ ਆਂ ਫਿਰ ਆਪਾਂ, ਉਧਰੋਂ ਵੱਢਦੇ ਆਂ, ਆ ਜਾ।
ਉਧਰੋਂ ਪਿੱਛੇ ਵੱਢਣੇ, ਪਿੱਛੇ ਵੱਢ ਲੈਣੇ ਆ।
ਉਧਰੋਂ ਇਹਨੂੰ ਵੱਢਦੇ ਆ। ਕਚੋਰ ਜਿਹੀ ਤੂੰ ਕੱਢੀ ਆ? ਅੱਗੇ ਮੈਂ ਏਦਾਂ ਵੱਢਦਾ ਹੁੰਦਾ ਸੀ ਕਣਕ, ਝੋਨਾ ਕਿਤੇ ਏਦਾਂ ਚੁੱਭੀਆਂ ਜਿਹੀਆਂ ਕਹਿਣਾ ਕੱਢਦੇ ਆ। ਹਾਂ, ਉਹਦੀ ਚੁੱਭੀ ਕੱਢੀ ਆ। ਹਾਂ, ਉਧਰੋਂ ਡਿੱਗੀ ਆ ਇੱਧਰ ਨੂੰ। ਆਹੋ, ਆਹ ਦੇ ਸ਼ੌਰ ਦੇ ਨਾਲ ਡਿੱਗੀ ਆ ਬਾਸਮਤੀ। ਆ ਜਾ, ਚੰਗੀ ਡਿੱਗੀ ਆ। ਚੱਲ ਇੱਧਰੋਂ ਵੱਢਦੇ, ਉਧਰ ਨੂੰ ਵੱਢਦੇ ਤੁਰੇ ਚੱਲਦੇ ਆ। ਆ ਜਾਓ ਵੀ ਮਿੱਤਰੋ, ਹੁਣ ਵੱਢੀਏ ਬਾਸਮਤੀ। ਚੱਲ ਵੱਢ ਦੇਖੀਏ ਤੂੰ ਕਿੱਦਾਂ ਵੱਢਦਾ। ਉਹ ਖੜੀ ਖੜੀ ਤੂੰ ਵੱਢ, ਬਾਕੀ ਦੇਖ ਲੈ ਜਿੱਥੋਂ ਤੈਨੂੰ ਸਹੀ ਲੱਗਦਾ ਉੱਥੋਂ ਵੱਢ। ਸ਼ੇਰ ਮੇਰਾ ਦੇਖੀਏ ਵੱਢਦਾ, ਹੱਥ ਬਚਾ ਕੇ। ਅੱਛਾ, ਦਾਤੀ ਜ਼ਿਆਦਾ ਵੱਡੀ ਆ ਤੇਰੇ ਕੋਲ। ਬਾਅਦ ਚ ਚੱਕ ਕੇ ਇੱਧਰ ਨੂੰ ਕੋਈ ਨਹੀਂ ਢੇਰੀ ਕਰ ਲਾਂਗੇ। ਚੱਲ ਮੈਂ ਵੀ ਵੱਢਦਾ ਹੁਣ। ਹੋ ਗਈ ਆ ਸ਼ਾਮ ਮਿੱਤਰੋ, ਤੇ ਪੱਠੇ ਪੁੱਠੇ ਵੱਢ ਕੇ ਇੱਧਰ ਵੱਡਾ ਭਾਈ ਲੱਗ ਪਿਆ ਵਾਹੁਣ। ਇੱਥੇ ਬੀਜਣੀ ਆ ਸਰ੍ਹੋਂ ਐਨ ਬੱਤ ਚ ਆ। ਹਾਂ, ਆ ਨਿਆਣੇ ਸਾਰੇ ਲੱਗੇ ਹੋ ਆ। ਜਸਲੀਨ ਉਧਰ ਚਲ ਗਈ ਆ। ਬਹੁਤ ਵਧੀਆ ਵਾਹ ਹੁੰਦਾ ਤੇ ਸਰ੍ਹੋਂ ਜੰਮਣੀ ਬਹੁਤ ਸੋਹਣੀ ਆ ਇੱਥੇ। ਵਧੀਆ ਬਣ ਗਿਆ ਥਾਂ। ਚੱਲ ਪੁੱਤ ਚੱਲੀਏ ਆਪਾਂ। ਅਸੀਂ ਚੱਲੇ ਆਂ ਉਧਰੋਂ ਬਾਸਮਤੀ ਦੇ ਵਿੱਚੋਂ ਜਿਹੜਾ ਕੱਖ ਦੇ ਜਾੜੇ ਵੱਢੇ ਸੀਗੇ ਤੇ ਮੰਮੀ ਕਹਿੰਦੀ ਉਹ ਚੱਕ ਲਿਆਓ, ਨਹੀਂ ਤਾਂ ਉਹ ਪਏ ਪਏ ਸੁੱਕ ਜਾਣੇ ਆ। ਜੱਸੇ ਪੁੱਤ ਨੇ ਵੀ ਬਹੁਤ ਕੰਮ ਕੀਤਾ। ਮੈਂ ਤਾਂ ਅੱਜ ਆ ਕੇ 2-2:30 ਵਜੇ ਲੱਗਾ ਵੱਢਣ। ਮੈਂ ਤਾਂ ਐਵੇਂ ਮਸੀਂ ਮਰਲਾ ਦੋ ਮਰਲੇ ਵੱਢੇ ਹੋਣੇ ਬਾਸਮਤੀ ਦੇ। ਆਹ ਮੇਰਾ ਸ਼ੇਰ ਪੁੱਤ ਨੇ ਬਥੇਰਾ ਕੰਮ ਕੀਤਾ। ਕਿੱਥੇ ਪਏ ਆ ਓਏ? ਉਧਰ ਪਏ ਆ। ਤੂੰ ਘਾਹ ਕਿੱਧਰ ਨੱਠਾ ਹੋਣਾ? ਇੱਧਰ ਲੰਘੇ, ਇੱਧਰ ਨੂੰ ਆ ਤਾਂ ਇੱਧਰ ਹੈਗੇ ਆ ਵੱਢੇ। ਆਹਾ, ਘਾਹ ਘੂਹ ਚੱਕ ਲਈਏ ਹੁਣ ਜਿਹੜਾ ਵੱਢਿਆ ਸੀ। ਇਹ ਤਾਂ ਸੁੱਕਿਆ ਪਿਆ ਹੈ ਨਾ ਉਹਦੇ ਕੱਖ। ਤੇ ਕੋਈ ਨਹੀਂ, ਚੱਕਦੇ ਆ, ਬਾਕੀ ਕਰਦੇ ਆ ਤੁਹਾਡੇ ਨਾਲ ਗੱਲ।